Hello ਜੀ, ਸਤਿ ਸ਼੍ਰੀ ਅਕਾਲ। Welcome to my channel. Hello my YouTube family, I hope ਕਿ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸਵਾਗਤ ਆ ਮੇਰੇ ਚੈਨਲ ਵਿੱਚ। ਹਾਂਜੀ, ਅੱਜ ਅਸੀਂ ਚੱਲੇ ਹਾਂ ਜੀ, ਅੱਜ ਦਿਨ ਹੈਗਾ ਮੰਗਲਵਾਰ। ਅੱਜ ਅਸੀਂ ਚੱਲੇ ਹਾਂ ਮਾਤਾ ਦੇ ਮੰਦਿਰ ਤੇ ਮੱਥਾ ਟੇਕਣ ਦੇ ਲਈ। ਵੀਡੀਓ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹੋ, ਤੁਹਾਨੂੰ ਵੀ ਅਸੀਂ ਕਰਵਾਉਂਦੇ ਹਾਂ ਦਰਸ਼ਨ। ਸਾਰੀ ਫੈਮਿਲੀ ਅਸੀਂ ਚੱਲੇ ਹਾਂ ਤੇ ਤੁਸੀਂ ਇੱਥੇ ਰਾਸਤੇ ਦਾ ਵਿਊ ਚੈੱਕ ਕਰ ਸਕਦੇ ਹੋ, ਕਿੰਨਾ ਸੋਹਣਾ ਹੈ। ਬਾਕੀ ਅੱਜ ਦਿਨ ਹੈ, ਅੱਜ ਮੰਦਿਰ ਤੇ ਸੰਗਤ ਵੀ ਹੋਏਗੀ ਤੇ ਅੱਜ ਆਪਾਂ ਜਾ ਰਹੇ ਹਾਂ ਜੀ। ਹਾਂਜੀ, ਆ ਜਿਹੜੀਆਂ ਗਲੀਆਂ ਥੋੜੇ ਥੋੜੇ ਜਿਵੇਂ ਪਹਿਲਾਂ ਪਿੰਡਾਂ ਵਿੱਚ ਹੁੰਦੀਆਂ ਸੀ ਗਲੀਆਂ ਇਦਾਂ ਦੀਆਂ, ਇੱਥੇ ਹੱਲੇ ਵੀ ਹੈਗੀਆਂ ਨੇ। ਦੇਖ ਸਕਦੇ ਹੋ ਕੱਚੀਆਂ ਗਲੀਆਂ, ਇੱਟਾਂ ਰੋੜੇ, ਪਰ ਖਰਾਬ ਹੈ। ਇੱਧਰ ਤੁਸੀਂ ਵਿਊ ਚੈੱਕ ਕਰ ਸਕਦੇ ਹੋ ਸੜਕਾਂ ਦਾ, ਦੇਖੋ ਬਹੁਤ ਹਾਲਤ ਮਾੜੀ ਏ ਸੜਕ ਦੀ ਹਾਲਤ ਦੇਖੋ। ਗੱਡੀ ਦੇ ਟਾਇਰ ਖਰਾਬ ਹੋਣਾ ਨਾ।
ਨਹੀਂ।
ਦੇਖ ਸਕਦੇ ਹੋ ਤੁਸੀਂ ਸੜਕ ਦੀ ਹਾਲਤ ਦੇਖੋ। ਇਹਦੇ 'ਚ ਗੱਡੀ ਆਪਾਂ ਇੱਧਰ ਦੀ ਜਾਣਾ ਹੈ, ਇੱਧਰ ਦੀ। ਮੈਂ ਕਿਹਾ ਕਿਤੇ ਉੱਧਰ ਦੀ ਕੱਢਣੀ ਉੱਤੇ ਦੀ। ਹਾਂਜੀ ਐਵਰੀਵਨ, ਸੜਕਾਂ ਖਰਾਬ ਨੇ ਵੈਸੇ ਇੱਧਰ, ਥੋੜਾ ਜਿਹਾ ਨਾ ਆਰਾਮ ਨਾਲ ਹੀ ਜਾਣਾ ਪੈਂਦਾ ਹੈ। ਹਾਂਜੀ ਐਵਰੀਵਨ, ਸੋ ਹਾਂਜੀ ਐਵਰੀਵਨ, ਅਸੀਂ ਸੁੱਖਿਆ ਹੋਇਆ ਸੀਗਾ, ਸੋ ਅੱਜ ਪਹਿਲੀ ਵਾਰੀ ਅਸੀਂ ਗੱਡੀ ਲੈ ਕੇ ਜਾ ਰਹੇ ਹਾਂ ਮੰਦਿਰ। 20 ਸਾਉਣ ਨੂੰ ਮਾਤਾ ਨਹਿਰਾਂ ਵਾਲੀ ਦਾ ਮੇਲਾ ਹੁੰਦਾ ਜੋ ਕਿ ਦੂਰ ਦੂਰ ਤੋਂ ਸੰਗਤ ਆਉਂਦੀ ਹੈ। ਅਸੀਂ ਬਚਪਨ ਤੋਂ ਹੀ ਮੰਦਿਰ ਜਾਂਦੇ ਹਾਂ ਤੇ ਪਰ ਅੱਜ ਗੱਡੀ ਤੇ ਅਸੀਂ ਪਹਿਲੀ ਵਾਰੀ ਜਾ ਰਹੇ ਹਾਂ। ਤੇ ਹਰ ਇੱਕ ਸੁੱਖਨਾ, ਹਰ ਇੱਕ ਮੰਗ ਪੂਰੀ ਹੋਈ ਹੈ। ਅੱਜ ਅਸੀਂ ਗੱਡੀ ਦੇ ਵੀ ਦਰਸ਼ਨ ਕਰਵਾਉਂਦੇ ਹਾਂ। ਮਮਦੋਟ ਇਲਾਕੇ ਦੇ ਵਿੱਚ ਮੰਦਿਰ ਹੈ ਮਾਤਾ ਜੀ ਦਾ। ਇੱਥੇ ਤੁਸੀਂ ਦੇਖ ਸਕਦੇ ਹੋ ਵਿਊ। ਬਾਕੀ ਥੋੜਾ ਜਿਹਾ ਪਿੰਡਾਂ ਦੇ ਵਿੱਚ ਸੜਕਾਂ ਖਰਾਬ ਨੇ, ਆਰਾਮ ਨਾਲ ਹੀ ਜਾਣਾ ਪੈਂਦਾ। ਚਿੱਕੜ ਬਹੁਤ ਕੁਛ, ਸੜਕਾਂ ਬਹੁਤ ਖਰਾਬ ਨੇ, ਕਹਿ ਨਹੀਂ ਸਕਦੇ, ਪਰ ਵਿੱਚੋਂ ਵਿੱਚੋਂ ਵਧੀਆ ਵੀ ਹੈ, ਵਿਊ ਵੀ ਵਾਹਵਾ ਵਧੀਆ। ਇੱਧਰ ਤੁਸੀਂ ਸੜਕਾਂ ਦੇਖ ਸਕਦੇ ਹੋ, ਪਰ ਪਿੰਡਾਂ ਦੇ ਵਿੱਚ ਥੋੜ੍ਹੀਆਂ ਜਿਹੀਆਂ ਸੜਕਾਂ ਖਰਾਬ ਹੈ। ਇੱਧਰ ਤੁਸੀਂ ਵਿਊ ਚੈੱਕ ਕਰ ਸਕਦੇ ਹੋ। ਸੋ ਸ਼ਾਮ ਦਾ ਟਾਈਮ ਹੈ, ਅਸੀਂ ਜਾ ਰਹੇ ਹਾਂ ਜੀ ਮੰਦਿਰ ਦੇ।
20 ਸਾਉਣ ਨੂੰ ਮੇਲਾ ਲੱਗਦਾ ਹੈ ਇੱਥੇ ਮੰਦਿਰ ਤੇ, ਤੇ ਬਾਕੀ ਕੁਝ ਦਿਨ ਪਹਿਲਾਂ ਹੀ ਸਟਾਰਟ ਹੋ ਜਾਂਦਾ ਨਾ ਡੈਡੀ?
ਹਾਂ,
ਕੁਝ ਦਿਨ ਪਹਿਲਾਂ ਹੀ ਮੇਲਾ ਸਟਾਰਟ ਹੋ ਜਾਂਦਾ ਹੈ, ਜਿਵੇਂ ਕਿ ਹਾਂ, ਜ਼ਿਆਦਾ ਭਾਰਾ, ਦੂਰ ਦੂਰ ਤੋਂ ਸੰਗਤ, ਵੱਡਾ ਮੇਲਾ ਲੱਗਦਾ ਹੈ।
ਜ਼ਿਆਦਾ ਭਾਰਾ ਮੇਲਾ, ਵੱਡਾ ਮੇਲਾ।
ਤੇ ਬਾਕੀ ਕੁਝ ਦਿਨ ਪਹਿਲਾਂ ਵੀ ਜਾਂਦੀਆਂ ਨੇ ਸੰਗਤਾਂ, ਤੇ ਮੇਲੇ ਵਾਲੇ ਦਿਨ ਤਾਂ ਬਹੁਤ ਭੀੜ ਹੁੰਦੀ ਹੈ, ਆਪਾਂ ਕਹਿ ਨਹੀਂ ਸਕਦੇ 20 ਸਾਉਣ ਦਾ ਮੇਲਾ ਹਨਾ। ਬਾਕੀ ਇੱਥੋਂ ਦਾ ਤੁਸੀਂ ਵਿਊ ਚੈੱਕ ਕਰੋ, ਮੈਨੂੰ ਬਹੁਤ ਵਧੀਆ ਲੱਗਦਾ ਸੜਕਾਂ ਦਾ ਵਿਊ। ਬਾਕੀ ਥੋੜਾ ਜਿਹਾ ਪਿੰਡ ਦੇ ਵਿੱਚ ਆਣ ਕੇ ਹੋ ਜਾਂਦਾ, ਉਂਝ ਸੜਕਾਂ ਬਹੁਤ ਵਧੀਆ ਨੇ। ਤੁਹਾਨੂੰ ਅਸੀਂ ਦਿਖਾਉਨੇ ਆ। ਹੈ ਮੰਮੀ, ਮੰਦਿਰ ਤੇ ਮੱਥਾ ਟੇਕਣ ਦੇ ਲਈ।
ਆ ਮੰਦਰ ਤੇ ਮੱਥਾ ਟੇਕਣ।
ਹਾਂਜੀ ਐਵਰੀਵਨ, ਸੜਕ ਫੇਰ ਖਰਾਬ ਆ ਗਈ ਜੀ,
ਸੜਕ ਬਹੁਤ ਹੀ ਜ਼ਿਆਦਾ ਖਰਾਬ ਆ ਗਈ, ਵੇਖ ਸਕਦੇ ਜੇ ਗਾਈਸ।
ਦੇਖ ਸਕਦੇ ਹੋ ਤੁਸੀਂ, ਸੜਕ ਫੇਰ ਗਾਇਸ ਖਰਾਬ ਆ ਚੁੱਕੀ ਹੈ। ਹੁਣ ਇੱਥੋਂ ਅਸੀਂ ਆਰਾਮ ਨਾਲ ਗੱਡੀ ਨੂੰ ਪਾਰ ਕਰਾਂਗੇ। ਥੋੜਾ ਥੋੜਾ ਹੀ ਨਾ ਵਿੱਚ ਸੜਕਾਂ ਹੀ ਬਹੁਤ ਖਰਾਬ ਨੇ। ਇੱਧਰ ਤੁਸੀਂ ਚੈੱਕ ਕਰ ਸਕਦੇ ਹੋ।
ਇੱਧਰ ਇਹ ਖਰਾਬੀ ਆ ਬਾਹਲੀ ਸੜਕਾਂ,
ਹੁਣ ਬੋਲ, ਹੁਣ ਮਾਰਨੇ ਚ।
ਗਰਮੀ ਬੜੀ ਹੈ,
ਸੋ ਗਾਇਸ, ਬੋਬੀ ਦਾ ਤੁਸੀਂ ਹਾਲ ਦੇਖੋ, ਇਹ ਕਹਿੰਦਾ ਮੈਂ ਵਲੌਗ ਮੈਨੂੰ ਸਾਰੇ ਵੇਖਦੇ ਆ, ਕਹਿੰਦਾ
ਗਰਮੀ ਬੜੀ।
ਵੇਖਦੇ ਪਏ ਹੁਣ ਵੀ ਸਾਰੇ ਜਾਣੇ।
ਅੱਜ ਮਿਲੇ ਸੀ ਮੈਨੂੰ ਦੋ ਫਰੈਂਡ।
ਅੱਛਾ, ਫੇਰ ਬੋਬੀ ਨੂੰ ਕਹਿੰਦੇ ਭੈਣ ਮਿਲੇ ਆ। ਬਸ ਅਸੀਂ ਜੀ ਪਹੁੰਚਣ ਵਾਲੇ ਆ, ਬਸ ਥੋੜਾ ਜਿਹਾ ਨਾ ਰਾਹ ਥੋੜਾ ਜਿਹਾ ਇੱਧਰ ਤੁਸੀਂ ਦੇਖ ਸਕਦੇ ਹੋ ਹਾਲਤ ਇੱਥੋਂ ਹੀ, ਇਹਦੀ ਵਜ੍ਹਾ ਕਰਕੇ ਸਾਨੂੰ ਥੋੜਾ ਥੋੜਾ ਹੌਲੀ ਹੌਲੀ ਜਾਣਾ ਪੈਂਦਾ ਹੈ। ਹਾਂਜੀ ਜੀ, ਅੱਜ ਅਸੀਂ ਪਹਿਲੀ ਵਾਰੀ ਲੈ ਕੇ ਜਾ ਰਹੇ ਹਾਂ ਮੰਦਿਰ ਦਰਸ਼ਨ ਕਰਵਾਉਣ ਗੱਡੀ ਤੇ।
ਇੱਧਰ ਨਾਲ
ਲੈ ਜਾ ਪਰਾਂ ਕੱਢ ਦੂੰ। ਹਾਂ, ਨਾਲੇ ਇਹਨੂੰ ਮੇਰੇ ਨਾਲ।
ਅੱਜ ਤੋਂ ਬਾਅਦ ਜਾਮ ਆ ਗਿਆ ਜਾਮ।
ਹਾਂਜੀ ਐਵਰੀਵਨ, ਅਸੀਂ ਆ ਚੁੱਕੇ ਹਾਂ ਜੀ ਮੰਦਿਰ ਤੇ। ਅੰਦਰ ਏਦਾਂ ਹੀ ਆਪਾਂ ਗੱਡੀ ਲੈ ਜਾਵਾਂਗੇ। ਆ ਚੁੱਕੇ ਹਾਂ ਜੀ।
ਗੱਡੀ ਦੇ ਨਾਲ ਲਾ ਦੇ ਸਾਰੀ ਗੱਡੀ ਦੇ।
ਮੰਦਰ ਦੇ ਅੰਦਰ ਆ ਗਏ ਹਨਾ। ਜਗ੍ਹਾ ਬਹੁਤ ਸੋਹਣੀ ਹੈ।
ਪਹਿਲਾਂ ਆਪਾਂ ਉਧਰਲੀ ਸਾਈਡ ਆਉਂਦੇ ਹੁੰਦੇ ਸੀ, ਐਤਕੀ ਆਪਾਂ ਇੱਧਰਲੀ ਸਾਈਡ ਆਏ। ਮੰਦਿਰ ਤੇ ਆਪਾਂ ਪਹੁੰਚ ਚੁੱਕੇ ਹਾਂ।
ਉਹਨੇ ਜੇ ਗੱਡੀ ਤੇਰੀ ਕੋ ਮਾਸੀ ਕੱਢ।
ਹਾਂਜੀ ਐਵਰੀਵਨ, ਮੰਦਿਰ ਆਪਾਂ ਆ ਚੁੱਕੇ ਸੀਗੇ। ਹਾਂਜੀ ਐਵਰੀਵਨ, ਹੁਣ ਆਪਾਂ ਟੇਕਾਂਗੇ ਜੀ ਮੱਥਾ।
15 ਸਾਲ ਪੁਰਾਣੀ ਹੈ।
ਆਏ ਮੈਂ ਮੂੰਹ ਤੇ। ਹਾਂਜੀ ਐਵਰੀਵਨ, ਹੁਣ ਆਪਾਂ ਉਹ ਗੱਡੀ 'ਚ ਆ ਸਮਾਨ ਵੇਖਣ ਚੱਲੀਏ।
ਚੱਲ ਆ ਜਾ।
ਅੱਗੇ ਤੁਰੋ ਮੇਰੇ।
ਹਾਂਜੀ ਐਵਰੀਵਨ, ਲੰਗਰ ਹਾਲ ਚ ਆਪਾਂ ਆ ਗਏ, ਇੱਥੇ ਆਪਾਂ ਛਕਾਂਗੇ ਜੀ ਲੰਗਰ। ਹਾਂਜੀ ਐਵਰੀਵਨ, ਇੱਥੇ ਹੋ ਰਹੀ ਹੈ ਜੀ ਸੇਵਾ ਲੰਗਰ ਦੀ।
ਉਹਨਾਂ ਦੀ ਬਣੀ।
ਇੱਥੇ ਲੰਗਰ ਦੀ ਸੇਵਾ ਹੁੰਦੀ ਹੈ।
Bye bye.
So guys, ਇੱਥੇ ਸੇਵਾ ਹੁੰਦੀ ਹੈ ਜੀ ਲੰਗਰ ਦੀ। Okay bye. ਹਾਂਜੀ ਐਵਰੀਵਨ, ਆਪਾਂ ਲੰਗਰ ਛਕ ਚੁੱਕੇ ਹਾਂ, ਆਪਾਂ ਮੱਥਾ ਵੀ ਟੇਕ ਚੁੱਕੇ ਹਾਂ ਤੇ ਹੁਣ ਆਪਾਂ ਜਾਂਦੇ ਹਾਂ ਜੀ ਬਾਹਰ। ਬਾਕੀ ਇੱਥੇ ਆਪਾਂ ਸਮਾਨ ਦੇਖਦੇ ਹਾਂ ਸੇਲ ਦੇ ਵਿੱਚ, ਜੇ ਕੋਈ ਮੈਨੂੰ ਵਧੀਆ ਲੱਗਾ ਤਾਂ ਮੈਂ ਲਵਾਂਗੀ ਇੱਕ ਦੋ ਚੀਜ਼ਾਂ। ਤੇ ਬਾਕੀ ਲੰਗਰ ਆਪਾਂ ਛਕ ਚੁੱਕੇ ਹਾਂ, ਦਰਸ਼ਨ ਵੀ ਆਪਾਂ ਕਰ ਲਏ ਆ ਤੇ ਬਹੁਤ ਸਕੂਨ ਮਿਲਿਆ ਇਸ ਜਗ੍ਹਾ ਤੇ ਆਣ ਕੇ, ਬਹੁਤ ਹੀ ਜ਼ਿਆਦਾ ਸਕੂਨ ਮਿਲਿਆ ਇੱਥੇ ਆਣ ਕੇ। ਬਾਕੀ ਆਪਾਂ ਦੇਖਦੇ ਹਾਂ, ਇੱਕ ਦੋ ਚੀਜ਼ਾਂ ਜੇ ਵਧੀਆ ਲੱਗੀਆਂ ਤਾਂ ਮੈਂ ਲਵਾਂਗੀ। ਆ ਜਾਓ, ਆਪਾਂ ਬਾਹਰ ਜਾਂਦੇ ਹਾਂ ਹੁਣ। ਬਾਕੀ ਸ਼ਾਮ ਦਾ ਟਾਈਮ ਸੀ, ਈਵਨਿੰਗ ਟਾਈਮ ਸੀ, ਆਪਾਂ ਆਏ ਸੀਗੇ ਈਵਨਿੰਗ ਟਾਈਮ, ਆਪਾਂ ਮੱਥਾ ਟੇਕਣ ਆਏ ਸੀ ਮੰਦਿਰ ਤੇ, ਤੇ ਕਾਫੀ ਹਨੇਰਾ ਹੋ ਜਾਣਾ। ਬਾਕੀ ਲੰਗਰ ਆਪਾਂ ਛਕ ਚੁੱਕੇ ਹਾਂ, ਜੇਕਰ ਫਿਰ ਵੀ ਭੁੱਖ ਲੱਗੀ ਆਪਾਂ ਜਾ ਕੇ ਰੋਟੀ ਪਕਾ ਲਾਂਗੇ, ਨਹੀਂ ਤਾਂ ਲੋੜ ਨਹੀਂ ਹੈਗੀ, ਆਪਾਂ ਰੱਜੇ ਹੋਏ ਆ। ਬਾਕੀ ਹੁਣ ਆਪਾਂ ਬਾਹਰ ਜਾਂਦੇ ਹਾਂ, ਉੱਥੇ ਦੇਖਦੇ ਹਾਂ, ਜੇਕਰ ਕੋਈ ਮੈਨੂੰ ਚੀਜ਼ਾਂ ਪਸੰਦ ਆਈਆਂ ਤਾਂ ਮੈਂ ਲਵਾਂਗੀ ਇੱਕ ਦੋ। ਠੀਕ ਆ, ਚਲੋ। ਚੁੰਨੀ ਵੀ ਨਹੀਂ ਲਈ ਹੋਈ ਮੈਂ ਤਾਂ।
ਕਰ ਲਿਆ।
ਹਾਂਜੀ ਐਵਰੀਵਨ, ਇੱਥੇ ਆਪਾਂ ਵੇਖਦੇ ਹਾਂ ਸਮਾਨ, ਤੁਹਾਨੂੰ ਦਿਖਾਉਂਦੇ ਹਾਂ। ਇੱਧਰ ਤੁਸੀਂ ਦੇਖ ਸਕਦੇ ਹੋ, ਇੱਥੇ ਵੇਖਦੇ ਹਾਂ ਜੇਕਰ ਕੋਈ ਪਸੰਦ ਆਂਦੀ ਹੈ ਚੀਜ਼ ਤਾਂ ਆਪਾਂ ਲੈਂਦੇ ਹਾਂ। ਇੱਕ ਵਾਰੀ ਸਾਰਾ ਦੇਖ ਨਾ ਲਈਏ। ਇੱਥੋਂ ਆਪਾਂ ਦੇਖਦੇ ਹਾਂ, ਆਹ ਗੰਨ ਤਾਂ ਮੈਂ ਲਈ ਹੋਈ ਹੈ, ਦੇਖਦੇ ਹਾਂ ਬਾਕੀ ਜੇਕਰ ਕੋਈ ਪਸੰਦ ਆਉਂਦੀ ਹੈ।
ਵੇਖ ਲਈਏ ਜੇ ਲੈਣੀਆਂ ਤਾਂ। ਉਹ ਮੁੰਦਰੀਆਂ ਬੜੀਆਂ ਘੈਂਟ ਹੁੰਦੀਆਂ।
ਆਵੇ ਨਹੀਂ, ਇਹ ਵਾਲੀਆਂ ਨਹੀਂ। ਆ ਦੇਖੋ, ਮੈਨੂੰ ਇਦਾਂ ਦੀਆਂ ਚੀਜ਼ਾਂ ਪਸੰਦ ਨੇ, ਹੇਅਰ ਐਕਸੈਸਰੀ ਵਗੈਰਾ। ਬਾਕੀ ਆਪਾਂ ਦੇਖਦੇ ਹਾਂ, ਹੱਲੇ ਪਹਿਲਾਂ ਪੂਰਾ ਵੇਖ ਲਈਏ, ਜਿਹੜੀ ਚੀਜ਼ ਪਸੰਦ ਆਈ ਤੁਹਾਨੂੰ ਲਾਸਟ ਤੇ ਵਿਖਾ ਦਾਂਗੇ ਅਸੀਂ ਕੀ ਲੈਣਾ ਕੀ ਨਹੀਂ ਲੈਣਾ।
ਕੁੜੀਆਂ ਲੈਣੀਆਂ ਰਾਜੇ।
ਇਧਰ ਦੇਖ ਸਕਦੇ, ਬੋਬੀ ਖਿਡੌਣੇ ਲੈ ਲਾ, ਖਿਡੌਣੇ ਲੈਣੇ ਆ, ਗੁੱਡੀ ਲੈ ਲਾ, ਆ ਲੈ ਬੋਬੀ, ਆ ਲੈ ਲਾ।
ਨਾ ਨਾ, ਮੈਂ ਨਹੀਂ। ਨਾ ਨਾ, ਮੈਂ ਨਹੀਂ। ਵੱਜਦਾ ਨੀ।
ਸੋ ਐਵਰੀਵਨ, ਪਹਿਲਾਂ ਅਸੀਂ ਦੇਖ ਲਈਏ, ਬਾਅਦ ਚ ਜੇ ਕੋਈ ਚੀਜ਼ ਪਸੰਦ ਆਂਦੀ ਤਾਂ ਆਪਾਂ ਲਵਾਂਗੇ ਵੀ। ਇੱਧਰ ਦੇਖੋ ਕਿੰਨਾ ਸੋਹਣਾ ਸਮਾਨ ਹੈ।
ਆਹ ਵੇਖੀ ਨਾ।
ਤੁਸੀਂ ਵੀ ਮਮਦੋਟ ਏਰੀਆ 'ਚ ਜ਼ਰੂਰ ਆਣ ਕੇ ਇੱਥੇ ਵਿਜ਼ਿਟ ਕਰਿਓ, ਇੱਥੇ ਸਮਾਨ ਬਹੁਤ ਵਧੀਆ ਸਮਾਨ ਮਿਲਦਾ।
ਟੋਕਰੀਆਂ ਗਲਾਸ ਨਹੀਂ ਕੋਈ ਲੈਣੇ?
ਵੇਖ ਲਈਏ ਪਹਿਲਾਂ। ਆ ਵੀ ਇੱਥੇ ਚੱਪਲਾਂ ਪਈਆਂ ਹੋਈਆਂ।
ਆ ਚੱਪਲਾਂ ਵੇਖ।
ਬੋਬੀ ਉਹ ਚੱਪਲ ਲੈ ਲਾ ਆਪਦੇ ਵਾਸਤੇ।
ਉਹ ਜਵਾਕਾਂ ਵਾਸਤੇ।
ਆ ਲੈ ਬੋਬੀ, ਆ ਲੈ, ਆ ਲੈ ਲਾ, ਆ ਲੈ ਬੋਬੀ।
ਹੋਰ ਕੀ ਹੈ?
ਆ ਵੀ ਆ ਵਾਲੇ ਈਅਰਿੰਗਸ, ਇਹ ਤੇ ਮੇਰੇ ਕੋਲ ਵਾਧੂ ਪਈਆਂ ਹੋਈਆਂ ਨੇ। ਸੋ ਗਾਇਸ, ਜਿਹੜੀ ਚੀਜ਼ ਪਸੰਦ ਆਏਗੀ ਆਪਾਂ ਲੈ ਕੇ ਤੁਹਾਨੂੰ ਵਿਖਾਵਾਂਗੇ ਲਾਸਟ ਤੇ। ਪਹਿਲਾਂ ਹਜੇ ਵੇਖ ਲਈਏ, ਕੋਈ ਪਸੰਦ ਨਹੀਂ ਆਈ ਸਾਨੂੰ ਚੀਜ਼। ਉਹ ਵੀ ਦੱਸ ਕਿਹੜੀ ਲਵਾਂ। ਆਹ ਕਲਿੱਪ ਲੈ ਲਾ, ਆਹ ਵਾਲੀਆਂ, ਆਹ ਕਿੱਡੀਆਂ ਸੋਹਣੀਆਂ ਓਏ।
ਕਲੈਕਟਰ ਉਹ ਨਾ ਅਲੱਗ ਅਲੱਗ ਤਰੀਕਿਆਂ ਦੇ ਆ। ਸੁਣ ਲੱਗਦਾ।
ਉਹ ਗੋਲਡਨ ਆਹ ਵਾਲਾ ਪਾਈ। ਸੋ ਗਾਇਸ, ਦੇਖਦੇ ਪਏ ਹਾਂ ਹਲੇ ਤਾਂ ਫਾਈਨਲੀ।
ਸੋਹਣਾ ਲੱਗਦਾ ਹੈ। ਵੇਖੀ ਇਧਰ।
ਮੰਮੀ ਆ ਕਿਵੇਂ ਆ?
ਬਹੁਤ ਸੋਹਣੀ ਚੀਜ਼ ਹੈ। ਹੋਰ ਵੇਖ ਲੋ ਰੰਗ, ਉਹ ਇੱਕ ਗੋਲਡਨ ਹੈਗਾ ਜਮਾ।
ਕਿਹੜਾ ਮੰਮੀ ਇਹਨਾਂ ਵਿੱਚੋਂ ਵਧੀਆ ਕਿਹੜਾ? ਇਹਨਾਂ ਵਿੱਚੋਂ ਕਿਹੜਾ ਵਧੀਆ?
ਆਹ ਠੀਕ ਹੈ, ਪਰਲਾ ਜਿਹੜਾ ਫੜਿਆ ਹੈ ਹੱਥ 'ਚ।
ਬੋਬੀ ਕਿਹੜਾ ਵਧੀਆ?
ਆਹ ਜਿਹੜਾ।
ਇਹ ਪਾ ਕੇ ਵੇਖ। ਹਾਂ,
ਆਹ ਵੇ ਸਾਰਾ। ਆਹ ਸਹੀ ਹੈ। ਆਹ ਸੋਹਣਾ ਵੀ ਲੱਗਦਾ ਹੈ। ਲੈਣਾ ਲੈ ਲਓ ਫਿਰ, ਐਵੇਂ ਨਾ ਕਮਲ ਕੁੱਤੇ ਕਰੇ। ਕਿੰਨੇ ਦਾ ਜੀ? 20 ਤੇ 20 40।
ਉੱਥੇ ਜਵਾਕ ਚੂ।
ਉਹ ਵਿਖਾ ਦੇ।
ਆ ਜਾਓ, ਗੱਡੀ ਖੜੀ ਹੋਈ।
ਗੱਡੀ 'ਚ ਵਿਖਾ। ਇੱਥੋਂ ਆਪਾਂ ਇੱਕ ਦੋ ਕੱਪ ਲਏ ਆ ਤੇ ਮਸ਼ੀਨ ਲਈ ਏ।
ਆ ਜਿਹੜੀ ਮੈਂ
ਕਿਹੜੀ? ਹਾਂਜੀ ਐਵਰੀਵਨ, ਹੁਣ ਆਪਾਂ ਚੱਲੇ ਆ ਜੀ। ਹਾਏ ਬੋਬੀ। ਹਾਂਜੀ ਐਵਰੀਵਨ, ਮੇਲਾ ਅਸੀਂ ਦੇਖ ਚੁੱਕੇ ਆ ਤੇ ਹੁਣ ਆਪਾਂ ਚੱਲੇ ਆ ਜੀ ਘਰ। ਤੇ ਤੁਹਾਨੂੰ ਗੱਡੀ 'ਚ ਦਿਖਾਉਂਦੇ ਆ ਅਸੀਂ ਕੀ ਕੀ ਸਮਾਨ ਲਿਆ ਹੈ।
ਪਿੱਛੇ ਆ।
ਮੈਂ ਅੱਗੇ ਬਹਿਣਾ, ਮੈਂ ਅੱਗੇ ਬਹਿਣਾ, ਮੈਂ ਅੱਗੇ ਬਹਿਣਾ।
ਬਾਈ ਕੇ
ਚਲੋ ਹੁਣ ਮੈਂ ਬਹਿਣੀ ਆ ਪਿੱਛੇ, ਕੋਈ ਨਹੀਂ। ਹਾਂਜੀ, ਸਮਾਨ ਕੀ ਕੀ ਲਿਆ ਆਪਾਂ? ਇੱਕ ਮਿੰਟ ਬੋਬੀ, ਮਿਊਜ਼ਿਕ ਨਾ ਲਾਇਓ। ਹਾਂਜੀ ਗਾਇਜ਼, ਮੱਥਾ ਆਪਾਂ ਟੇਕ ਚੁੱਕੇ ਸੀ। ਸੋ ਲਾਸਟ ਤੇ ਸਮਾਨ ਇੱਕ ਦੋ ਚੀਜ਼ਾਂ ਅਸੀਂ ਲਈਆਂ।
ਇੱਥੋਂ ਵਿਛਾਲਾ ਆ
ਖਾਲੀ ਹੱਥ ਵੀ ਆਪਾਂ ਨਹੀਂ ਚੱਲੇ, ਕੁਛ ਲੈ ਕੇ ਹੀ ਚੱਲੇ ਆ।
ਆ ਲੈ।
ਉਹ ਲੈਣਾ ਸੀ ਰੁਮਾਲ ਜੇ ਗੱਡੀ ਵਾਸਤੇ, ਲਾਲ ਜੇ।
ਤੇ ਨੇ ਅੱਗੇ ਚੱਲਦੇ ਨੇ ਅੱਗੇ।
ਲੈ
ਨਹੀਂ ਨਹੀਂ, ਲਾਲ ਜੇ ਜਿਹੜੇ ਮਾਤਾ ਦੇ ਮਿਲਦੇ ਰੁਮਾਲ।
ਕੋਈ ਨਹੀਂ। ਉਹ ਸੱਚ ਚੁੰਨੀ ਕਿੰਨੇ ਦੀ ਆਉਂਦੀ ਚੁੰਨੀ?
ਹਾਂ, ਮਾਤਾ ਲੱਗੀ ਗੱਡੀ ਵਾਸਤੇ।
ਤੈਨੂੰ ਸੌਖਾ ਤਰੀਕਾ ਦੱਸਾਂ?
ਡੈਡੀ, ਉਹ ਲਾਲ ਚੁੰਨੀ ਕਿੰਨੇ ਦੀ ਆਏਗੀ?
ਉਹ 10 ਰੁਪਏ
ਤੈਨੂੰ ਹੈਲੋ,
ਉਹ ਲਈਏ ਆਪਾਂ ਗੱਡੀ ਵਾਸਤੇ।
ਤੇ ਆਪਾਂ ਬੰਨਣੀ ਥੋੜਾ।
ਹਾਂ ਫੇਰ
ਨਹੀਂ, ਆਪਾਂ ਬੰਨਣੀ ਨਹੀਂ।
ਕਿਉਂ
ਚਲੋ ਫਿਰ ਰਹਿਣ ਦੇ।
ਹਾਂਜੀ ਐਵਰੀਵਨ,
ਪਤਾ ਵੀ ਲੱਗੇ।
ਨਹੀਂ ਬੰਨਣੀ ਜੀ, ਝੂਠੇ ਉਹ ਪਾਪ ਲੱਗਦਾ, ਆਪਾਂ ਨਹੀਂ ਬੰਨਣੀ
ਆਪਾਂ ਇੱਕ ਪਰ ਝੂਠੇ ਹੱਥ ਲੱਗਣਗੇ ਨਾ।
ਯਾਰ, ਆਪਣਾ ਪਸੀਨਾ ਉਹਨੂੰ ਲੱਗੇਗਾ, ਪਾਪ ਥੋੜਾ ਚੜਾਉਣਾ।
ਹਾਂ, ਪਰ ਇਹ ਵੀ ਸਹੀ ਹੈ। ਸੋ ਗਾਇਜ਼, ਮੈਂ ਇੱਕ ਆ ਕਲਿੱਪਸ ਲਈਆਂ, ਤੁਹਾਨੂੰ ਪਤਾ ਹੀ ਹੈ ਮੈਂ ਜਿੱਥੇ ਵੀ ਜਾਵਾਂ ਇਦਾਂ ਦਾ ਤਾਂ ਮੈਂ ਲੈ ਲੈ ਕੇ ਰੱਖਣੇ, ਪਰ ਲਾਉਣੇ ਇੱਕ ਵੀ ਨਹੀਂ।
ਤੈਨੂੰ ਸੌਖਾ ਰਾਹ ਦੱਸਾਂ? ਸਿੱਧਾ ਜਾਣ ਦੀ ਇੱਧਰੋਂ। ਰਾਉ ਕਹਿੰਦਾ ਮੈਂ ਗੱਡੀ ਸਿੱਧੀ ਜਾਣ ਦੀ।
ਲਾ ਕੇ ਵੇਖਾਂ ਮੈਂ?
ਉਧਰੋਂ ਵੀ ਗੰਦਾ ਰਾਜ।
ਨਹੀਂ ਤੂੰ, ਮੈਂ ਤੈਨੂੰ ਕਹਿ ਸਹੀ ਰਾਹ।
ਮੰਮੀ ਇਹ ਲਾਇਓ ਮੇਰੇ ਵਾਲਾ।
ਬੜਾ ਵਲਣਾ ਪੈਣਾ ਈ ਇੱਧਰੋਂ।
ਸੋ ਗਾਇਜ਼, ਲਾ ਕੇ ਦੇਖਦੀ ਹਾਂ ਮੈਂ ਨਾ, ਉਧਰ ਦੇ ਲੈ ਲੈ ਕੇ ਤੇ ਰੱਖ ਲੈਣੀ, ਪਰ ਮੈਂ ਲਾਉਂਦੀ ਨਹੀਂ ਹੈਗੀ। ਸੋਹਣੇ ਲੱਗਦੇ।
ਹਾਂ, ਬਹੁਤ ਸੋਹਣੇ,
ਸੋ ਇੱਕ ਮੈਂ ਪਿੰਸ ਲਈਆਂ ਨੇ ਤੇ ਹੋਰ ਆਪਾਂ ਇੱਕ ਆ ਰੁਮਾਲ ਲਿਆ, ਇਧਰ ਕਰਿਓ ਕੈਮਰਾ। ਇੱਕ ਆਹ ਵਾਲਾ ਰੁਮਾਲ ਲਿਆ, ਆ ਲਓ ਵਿੱਚ ਪਾਈ ਜਾਓ।
ਸੋਹਣਾ ਲੱਗਿਆ ਲਾਈਟ ਜਿਹਾ ਕਲਰ।
ਤੇ ਇੱਕ ਆਹ ਪਰਸ ਲਿਆ ਹੈ, ਆ ਲਓ। ਇੱਕ ਆ ਬਿੰਦੀਆਂ ਲਈਆਂ ਨੇ ਤੇ ਇੱਕ ਆ ਪਿੰਸ ਲਈਆਂ ਨੇ, ਪਿੰਨ ਲਈਏ।
ਆ ਵੀ ਕਾਲੇ ਰੰਗ ਦੀ ਕਿੱਟ।
ਇੱਕ ਆ ਕਰਦ, ਇੱਕ ਹੋਰ ਲੈ ਲਈ, ਇੱਕ ਆ ਕਰਦ ਲਈ ਹੈ।
ਹੋਰ
ਹੋਰ ਤਾਂ ਨੀ ਕੁਛ ਲਿਆ?
ਲਿਪਸਟਿਕ ਲਈ ਸੀ।
ਇੱਕ ਆ ਲਿਪ ਬਾਮ ਜਾਂ ਇੱਕ ਇਹ ਲਿਆ ਹੈ। ਤੇ ਬਸ ਇੰਨਾ ਆਪਣਾ ਸਮਾਨ ਸੀਗਾ, ਪਾ ਦੋ ਵਿੱਚ।
ਆ ਵੀ ਬਲੈਕ ਰੰਗ ਦੀ ਲਈ ਹੈ ਮੈਂ ਕਹਿੰਦਾ ਐਤਕੀ ਬਲੈਕ।
ਮੈਂ ਤੈਨੂੰ ਕਹਿੰਦਾ ਉੱਤੋਂ ਦੀ ਕੱਢ ਲਾ,
ਲਓ ਜੀ, ਆਪਾਂ ਚੱਲੇ ਘਰ ਵਾਪਸ।
ਸੋ ਐਵਰੀਵਨ, ਹੁਣ ਆਪਾਂ ਚੱਲੇ ਹਾਂ ਜੀ ਘਰ। ਜੇਕਰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਿਹੜੇ ਨਵੇਂ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਹਰ ਇੱਕ ਆਉਣ ਵਾਲਾ ਤੁਸੀਂ ਮੇਰਾ ਵਲੌਗ ਦੇਖ ਸਕੋ।
ਅਜੇ ਫਸਾਈ ਖੜੇ।
ਮਿਲਦੇ ਹਾਂ ਤੁਹਾਨੂੰ। ਅੱਛਾ, ਮਿਲਦੇ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਥੋੜਾ ਜਿਹਾ ਹੋਰ ਸਮਾਨ ਲਿਆ ਸੀ, ਇੱਕ ਮਿੰਟ, ਇੱਕ ਤਾਂ ਆਹ ਚੀਜ਼ਾਂ ਲਈਆਂ ਸੀ, ਹੋਰ ਆਪਾਂ 2 ਕੱਪ, ਇੱਕ ਮਸ਼ੀਨ ਲਈ ਹੈ ਤੜਕਾ, ਜਿਹਦੇ ਵਿੱਚ ਆਪਾਂ ਇੱਦਾਂ ਇੱਦਾਂ ਕਰਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ। ਕਈ ਵਾਰੀ ਨਾ ਗਰਮੀ 'ਚ ਦਿਮਾਗ ਚੱਕਿਆ ਜਾਂਦਾ ਹੈ, ਗਰਮੀ 'ਚ ਦਿਮਾਗ ਅੱਜ ਗਿਆ ਚੱਕਿਆ ਤੇ ਅਸੀਂ ਅੱਧਾ ਸਮਾਨ ਭੁੱਲ ਹੀ ਗਏ ਸੀ।
ਹੋਰ
ਉਸ ਦਿਨ ਵੀ ਅੱਧਾ ਸਮਾਨ ਭੁੱਲ ਗਈ ਸੀ ਮੈਂ ਵਿਖਾਉਣਾ। ਆਹ 2 ਆਪਾਂ ਕੱਪ ਲਏ ਆ, ਠੀਕ ਆ, ਆਹ ਦੇਖ ਸਕਦੇ ਹੋ ਤੁਸੀਂ। ਤੇ ਇੱਕ ਆਪਾਂ ਆਹ ਮਸ਼ੀਨ ਲਈ ਹੈ ਮਸਾਲਾ, ਇੱਥੋਂ ਤੁਸੀਂ ਦੇਖ ਸਕਦੇ ਹੋ ਮਸਾਲਾ ਪੀਸਣ ਵਾਸਤੇ।
ਮਸਾਲਾ ਪੀਸਣ ਵਾਲੀ।
ਹਾਂਜੀ, ਸੋ ਠੀਕ ਆ ਜੀ, ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ।
ਬੈਠਾ ਹੀ।
ਇਹ ਖਵਾਉਂਦਾ ਵੇ ਕੁਰਕੁਰੇ, ਇਹਨਾਂ ਦੀ ਵੀਡੀਓ ਬਣਾ।